ਮੋਦੀ ਵੱਲੋਂ ਜਿਹੜੀ ਹਰੀ ਝੰਡੀ ਸੀਗੀ, 6 ਵੰਦੇ ਭਾਰਤ ਗੱਡੀਆਂ ਨੂੰ ਜ਼ਰੂਰ ਦਿੱਤੀ ਗਈ ਹੈ ਵੀਸੀ ਰਾਹੀਂ। ਪਰ ਇਸ ਵੇਲੇ ਲੋਕਾਂ ਦਾ ਐਕਸਪੀਰੀਅੰਸ ਵੀ ਅਸੀਂ ਜਾਣਿਆ, ਪਰ ਹੋਰ ਲੋਕ ਜਿਹੜੇ ਹੈਗੇ, ਪਰ ਫਿਲਹਾਲ ਪਹਿਲਾਂ ਗੱਡੀ ਦੀਆਂ ਖੂਬੀਆਂ ਬਾਰੇ ਜਾਣੂ ਕਰਵਾ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਨੇ ਗੱਡੀਆਂ ਦੇ ਅੰਦਰ। ਦੂਸਰੀ ਵੱਡੀ ਗੱਲ ਇਹ ਹੈਗੀ ਕਿ ਚੱਲਦੀ ਗੱਡੀ, ਪਹਿਲਾਂ ਦੇਖਿਆ ਸੀਗਾ ਗੱਡੀ ਚੱਲਣ ਲੱਗਦੀ ਆ, ਜਿਹੜੇ ਯਾਤਰੀ ਹੁੰਦੇ ਆ ਉਹ ਦਰਵਾਜ਼ੇ ਨੂੰ ਫੜ ਕੇ ਅੰਦਰ ਵੜਨ ਦੀ ਕੋਸ਼ਿਸ਼ ਕਰਦੇ, ਪਰ ਉਹ ਇਸ ਗੱਡੀ ਦੇ ਵਿੱਚ ਨਹੀਂ ਮਿਲੇਗਾ, ਕਿਉਂਕਿ ਗੱਡੀ ਚੱਲਣ ਤੋਂ ਪਹਿਲਾਂ ਇਲੈਕਟ੍ਰੋਨਿਕ ਦਰਵਾਜ਼ੇ ਹੈਗੇ ਨੇ, ਉਹ ਬੰਦ ਹੁੰਦੇ ਨੇ, ਜਿਸ ਤੋਂ ਬਾਅਦ ਗੱਡੀ ਆਪਣੀ ਪਟੜੀ ਉੱਤੇ ਦੌੜਨੀ ਸ਼ੁਰੂ ਕਰਦੀ ਹੈ ਔਰ ਰੇਸ ਆਪਣੀ ਰਫ਼ਤਾਰ ਜਿਹੜੀ ਹੈਗੀ ਆ ਉਹ ਫੜ ਲੈਂਦੀ ਆ। ਔਰ ਹੋਰ ਵੀ ਕੁਝ ਚੀਜ਼ਾਂ ਜਿਹੜੀਆਂ ਗੱਡੀ ਦੇ ਵਿੱਚ ਉਪਲਬਧ ਕਰਵਾਈਆਂ ਗਈਆਂ ਯਾਤਰੀਆਂ ਦੀਆਂ ਸੁਵਿਧਾਵਾਂ ਵਾਸਤੇ, ਉਹਦੇ ਬਾਰੇ ਵੀ ਜਾਣੂ ਕਰਵਾਵਾਂਗੇ। ਜੋ ਦੱਸਿਆ ਗਿਆ ਕਿ ਹਰੇਕ ਸੀਟ ਦੇ ਕੋਲ ਇੱਕ ਮੋਬਾਈਲ ਚਾਰਜਰ, ਇੱਕ ਲੈਪਟਾਪ ਚਾਰਜਰ ਲਗਾਇਆ ਗਿਆ ਤਾਂ ਕਿ ਯਾਤਰੀਆਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਜਿਹੜੀ ਹੈਗੀ ਆ ਸਫ਼ਰ ਦੌਰਾਨ ਉਹ ਨਾ ਹੋਵੇ। ਦੂਸਰਾ, ਗੱਡੀ ਦੀ ਰਫ਼ਤਾਰ ਜਿਹੜੀ ਹੈ ਵੀ ਉਹ ਵੀ ਬਹੁਤ ਜ਼ਿਆਦਾ ਹੈਗੀ ਆਮ ਟ੍ਰੇਨਾਂ ਦੇ ਨਾਲੋਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀ ਦੀ ਰਫ਼ਤਾਰ ਜਿਹੜੀ ਹੈ ਕਿ ਆਮ ਟ੍ਰੇਨ ਦੇ ਨਾਲੋਂ ਜ਼ਿਆਦਾ ਹੈਗੀ ਆ। ਔਰ ਹੋਰ ਕਾਫੀ ਸਹੂਲਤਾਂ ਹੈਗੀਆਂ। ਔਰ ਇਹ ਗੱਡੀ ਅੰਮ੍ਰਿਤਸਰ ਤੋਂ ਚੱਲਦੀ ਹੈ, ਉਸ ਤੋਂ ਬਾਅਦ ਬਿਆਸ ਰੁਕਦੀ ਹੈ, ਜਿਹੜਾ ਇਹਦਾ ਪਹਿਲਾ ਸਟਾਪੇਜ ਹੈਗਾ। ਦੂਸਰਾ ਸਟਾਪੇਜ ਜਿਹੜਾ ਹੈਗਾ ਇਹ ਗੱਡੀ ਦਾ ਜਲੰਧਰ ਕੈਂਟ ਦੇ ਵਿੱਚ ਹੈਗਾ, ਤੇ ਉਸ ਤੋਂ ਬਾਅਦ ਇਹ ਫਗਵਾੜਾ ਰੁਕੇਗੀ। ਫਗਵਾੜਾ ਤੋਂ ਬਾਅਦ ਇਹ ਟ੍ਰੇਨ ਲੁਧਿਆਣੇ 'ਚ ਰੁਕੇਗੀ। ਲੁਧਿਆਣੇ ਤੋਂ ਬਾਅਦ ਸਿੱਧੀ ਅੰਬਾਲਾ ਕੈਂਟ ਵਿੱਚ ਜਾਏਗੀ। ਅੰਬਾਲਾ ਕੈਂਟ ਤੋਂ ਬਾਅਦ ਆਪਣੀ ਮੰਜ਼ਿਲ ਜਿਹੜੀ ਇਹਦੀ ਦਿੱਲੀ ਰੱਖੀ ਗਈ ਹੈ, ਦਿੱਲੀ ਜਾ ਕੇ ਇਹ ਰੁਕੇਗੀ। ਔਰ ਕਰੀਬਨ ਕਰੀਬਨ ਜਿਹੜਾ ਇਹਦਾ ਸਫ਼ਰ ਹੈਗਾ, ਸਫ਼ਰ ਜਿਹੜਾ ਹੈਗਾ ਉਹ ਅੰਮ੍ਰਿਤਸਰ ਤੋਂ ਦਿੱਲੀ ਦਾ 6 ਕੁ ਘੰਟੇ ਜੋ ਦੱਸਿਆ ਜਾ ਰਿਹਾ, 6 ਕੁ ਘੰਟਿਆਂ ਦੇ ਵਿੱਚ ਇਹ ਆਪਣਾ ਸਫ਼ਰ ਪੂਰੇ ਦਾ ਪੂਰਾ ਤੈਅ ਕਰੇਗੀ। ਔਰ ਬਕਾਇਦਾ ਤੌਰ ਤੇ ਜਿਹੜੇ ਲੋਕ ਹੈਗੇ ਨੇ, ਜਿਹੜੇ ਇਸ ਗੱਡੀ ਦਾ ਸਫ਼ਰ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਨਾਲ ਅਸੀਂ ਲਗਾਤਾਰ ਗੱਲਬਾਤ ਜਾਰੀ ਕਰ ਰਹੇ ਹਾਂ ਕਿ ਉਹਨਾਂ ਦਾ ਕਿਹੋ ਜਿਹਾ ਐਕਸਪੀਰੀਅੰਸ ਹੈਗਾ। ਮੈਂ ਕੋਸ਼ਿਸ਼ ਕਰਾਂਗਾ, ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਥੋੜੀ ਜੀ, ਬਿਲਕੁਲ ਲੇਡੀਜ਼ ਬੈਠੀਆਂ ਨੇ ਔਰ ਮੇਰੇ ਖਿਆਲ 'ਚ ਪਹਿਲੀ ਵਾਰੀ ਵੰਦੇ ਭਾਰਤ 'ਚ ਬੈਠੀਆਂ ਨੇ। ਕੋਸ਼ਿਸ਼ ਕਰਾਂਗੇ, ਨੌਜਵਾਨ ਲੜਕੀ ਹੈਗੀ ਆ। ਬੇਟਾ, ਕਿਵੇਂ ਲੱਗ ਰਿਹਾ, ਐਕਸਪੀਰੀਅੰਸ ਦੱਸਿਓ ਵੀ, ਕਿਉਂਕਿ ਗੱਡੀ 'ਚ ਸਫ਼ਰ ਅਕਸਰ ਤੁਸੀਂ ਕੀਤਾ ਹੋਣਾ, ਇਹਦੇ 'ਚ ਬੈਠ ਕੇ ਕਿਹੋ ਜਿਹਾ ਐਕਸਪੀਰੀਅੰਸ?
मतलब बिल्कुल अलग सा ही है, मतलब बहुत ज़्यादा क्लीन भी है और हाइजीन भी पूरा मेंटेन्ड है और स्मेल भी नहीं है और बहुत ही अच्छा एक्सपीरियंस है और बहुत स्पीड भी बड़ी सही है इसकी, बहुत अच्छा है।
ਤੁਸੀਂ ਦੱਸੋ, ਤੁਹਾਡਾ ਐਕਸਪੀਰੀਅੰਸ ਕਿਵੇਂ?
ਅੱਛਾ ਹੈ, ਕਾਫੀ ਅੱਛਾ ਐਕਸਾਈਟਮੈਂਟ ਹੈ ਤੇ ਪਹਿਲੀ ਵਾਰ ਸਫ਼ਰ ਕਰ ਰਹੇ ਹਾਂ ਤੇ ਅੱਛਾ ਲੱਗ ਰਿਹਾ, ਕਾਫੀ ਅੱਛਾ ਲੱਗ ਰਿਹਾ।
ਤਾਂ ਬਿਲਕੁਲ ਤਮਾਮ ਲੋਕ ਜਿਹੜੇ ਸਫ਼ਰ ਕਰ ਰਹੇ ਨੇ, ਉਹ ਆਪਣਾ ਐਕਸਪੀਰੀਅੰਸ ਵੀ ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤਾ, ਪਰ ਹੋਰ ਜਿਹੜੀਆਂ ਖੂਬੀਆਂ ਹੈਗੀਆਂ ਉਹ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਾਂਗੇ। ਬਕਾਇਦਾ ਤੌਰ ਤੇ LED ਜਿਹੜੀ ਹੈਗੀ ਆ ਉਹ ਲਗਾਈ ਗਈ ਹੈ ਔਰ ਜਿਹੜੀ ਸਪੀਡ ਹੈਗੀ ਆ ਇਸ ਵੇਲੇ 110 ਪ੍ਰਤੀ ਘੰਟਾ ਕਿਲੋਮੀਟਰ ਦੀ ਜਿਹੜੀ ਸਪੀਡ ਉਹ ਦੱਸ ਰਹੀ ਹੈ ਵੀ 110 ਦੀ ਸਪੀਡ ਜਿਹੜੀ ਹੈਗੀ ਆ ਉਹ ਚੱਲ ਰਹੀ, ਇੱਕ ਘੰਟੇ ਦੇ ਵਿੱਚ 110 ਕਿਲੋਮੀਟਰ ਤੈਅ ਕਰਦੀ ਹੈ ਗੱਡੀ। ਔਰ ਤੁਸੀਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਇਹ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾਉਣੀਆਂ ਚਾਹਾਂਗੇ ਕਿ ਇਸ ਜਗ੍ਹਾ ਤੇ ਕੀ ਹੈਗਾ। ਮੈਂ
पेंट्री है सर, पेंट्री पेंट्री रखने के लिए।
ਪੈਂਟਰੀ ਖਾਣਾ, ਇਹ ਖਾਣਾ ਰੱਖਣ ਲਈ ਜਿਹੜੀ ਇੱਕ ਤਰ੍ਹਾਂ ਦੀ ਪੈਂਟਰੀ ਜਿਹੜੀ ਹੈਗੀ, ਖਾਣਾ ਜਿਹੜਾ ਯਾਤਰੀ ਜਿਹੜੇ ਯਾਤਰਾ ਕਰ ਰਹੇ ਇਸ ਟ੍ਰੇਨ ਦੇ ਵਿੱਚ ਉਹਨਾਂ ਨੂੰ ਜਿਹੜਾ ਖਾਣਾ ਮੁਹੱਈਆ ਕਰਵਾਉਣਾ, ਉਹਦੇ ਵਾਸਤੇ ਇਹੋ ਪੂਰੀ ਤਰ੍ਹਾਂ ਨਾਲ ਹਾਈਜੈਨਿਕ ਹੈ, ਡਸਟਬਿਨ ਲੱਗੇ ਹੋਏ ਨੇ। ਤਾਂ ਬਿਲਕੁਲ ਲੋਕ ਜਿਹੜੇ ਯਾਤਰੀ ਹੈਗੇ ਨੇ ਸਫ਼ਰ ਕਰਦੇ ਹੋਏ ਨਜ਼ਰ ਆ ਰਹੇ ਨੇ। ਔਰ ਖਾਸ ਕਰਕੇ ਇਹ ਦੱਸਣਾ ਜ਼ਰੂਰੀ ਹੈ ਕਿ ਜਿਹੜੇ ਬਿਜ਼ਨਸਮੈਨ ਹੈਗੇ ਨੇ, ਜਿਨ੍ਹਾਂ ਨੇ ਜਲਦੀ ਤੋਂ ਜਲਦੀ ਕੰਮ ਵੀ ਕਰਨਾ, ਆਪਣਾ ਬਿਜ਼ਨਸ ਵੀ ਕਰਨਾ ਔਰ ਜਲਦੀ ਤੋਂ ਜਲਦੀ ਆਪਣੇ ਮੰਜ਼ਿਲ ਤੇ ਵੀ ਪਹੁੰਚਣਾ ਹੈਗਾ, ਉਹਨਾਂ ਵਾਸਤੇ ਇਹ ਟ੍ਰੇਨ ਕਾਫੀ ਵਧੀਆ ਹੈਗੀ ਹੈ ਔਰ ਕਾਫੀ ਸੁਵਿਧਾਵਾਂ ਹੈਗੀਆਂ ਨੇ ਇਹਦੇ ਵਿੱਚ। ਕਾਫੀ ਸੁਵਿਧਾਵਾਂ ਜਿਹੜੀਆਂ ਹੈਗੀਆਂ ਨੇ ਉਹ ਇਸ ਗੱਡੀ ਦੇ ਵਿੱਚ ਲੋਕਾਂ ਵਾਸਤੇ ਮੁਹੱਈਆ ਕਰਵਾਈਆਂ ਗਈਆਂ ਨੇ। ਔਰ 6 ਸਟਾਪੇਜ ਜਿਹੜੇ ਹੈਗੇ ਅੰਮ੍ਰਿਤਸਰ ਤੋਂ ਦਿੱਲੀ ਤੱਕ 6 ਸਟਾਪੇਜ ਹੈਗੇ ਆ ਇਸ ਗੱਡੀ ਨੂੰ ਔਰ ਕਾਫੀ ਆਰਾਮਦਾਇਕ ਹੈਗੀ ਆ। ਔਰ ਸਵੇਰੇ ਅੱਜ ਪ੍ਰਧਾਨ ਮੰਤਰੀ ਮੋਦੀ ਹੋਰਾਂ ਵੱਲੋਂ ਇਸ ਗੱਡੀ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਵੀਸੀ ਰਾਹੀਂ ਉਹਨਾਂ ਨੇ 6 ਵੰਦੇ ਭਾਰਤ ਤੇ 2 ਅੰਮ੍ਰਿਤ ਭਾਰਤ, ਯਾਨੀ ਕਿ 8 ਗੱਡੀਆਂ ਦਾ ਹਰੀ ਝੰਡੀ ਦੇ ਕੇ ਉਹਨਾਂ ਨੇ ਉਦਘਾਟਨ ਕੀਤਾ। ਔਰ ਹਰੇਕ ਡੱਬੇ ਦੇ ਵਿੱਚ ਇੱਕ LED ਜਿਹੜੀ ਹੈਗੀ ਆ ਉਹ ਲਗਾਈ ਗਈ ਆ, ਜਿਹੜੇ ਸਟਾਪੇਜ ਹੈਗੇ ਆ ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਆ ਔਰ ਨਾਲ ਦੀ ਨਾਲ ਸਪੀਡ ਜਿਹੜੀ ਹੈਗੀ ਆ ਕਿੰਨੀ ਹੈਗੀ ਆ ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਆ ਔਰ ਹਰੇਕ ਤਰ੍ਹਾਂ ਦੀ ਸੁਵਿਧਾ ਜਿਹੜੀ ਹੈਗੀ ਆ। ਦੇਖੋ ਬਿਲਕੁਲ ਜਿਹੜੀ LED ਹੈਗੀ ਉਹਦੇ ਸਕਰੀਨ ਦੇ ਉੱਤੇ ਬਕਾਇਦਾ ਨੋਟਿਸ ਆ ਚੁੱਕਾ ਹੈ ਕਿ ਅਗਲਾ ਸਟੇਸ਼ਨ ਫਗਵਾੜਾ ਹੈਗਾ ਔਰ 7 ਕਿਲੋਮੀਟਰ ਦੂਰ ਹੈਗਾ ਇਸ ਵੇਲੇ ਫਗਵਾੜਾ। 108 ਦੀ ਸਪੀਡ ਤੇ ਚੱਲ ਰਹੀ ਹੈ। ਔਰ ਕੋਸ਼ਿਸ਼ ਕਰਾਂਗੇ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸਣ ਦੀ ਕਿ ਜਿਵੇਂ ਦਿੱਲੀ ਦੇ ਵਿੱਚ ਮੈਟਰੋ ਟ੍ਰੇਨ ਚੱਲਦੀ ਹੈ, ਉਸ ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਉਹਨਾਂ ਦੀ ਵਰਤੋਂ ਕੀਤੀ ਗਈ ਹੈ। ਔਰ ਜਿਹੜੇ ਦਰਵਾਜ਼ੇ ਆ, ਜਦੋਂ ਗੱਡੀ ਸਟੇਸ਼ਨ ਤੇ ਪਹੁੰਚ ਕੇ ਰੁਕੇਗੀ, ਇੱਕ ਅਨਾਉਂਸਮੈਂਟ ਹੋਵੇਗੀ ਵੀ ਦਰਵਾਜ਼ੇ ਖੁੱਲਣ ਜਾ ਰਹੇ ਆ ਜਾਂ ਖੱਬੇ ਸਾਈਡ ਦਾ ਜਾਂ ਸੱਜੇ ਸਾਈਡ ਦਾ ਖੁੱਲੇਗਾ, ਉਹਦੇ ਬਾਰੇ ਅਨਾਉਂਸਮੈਂਟ ਕੀਤੀ ਜਾਣੀ ਹੈ। ਤਾਂ ਫਿਰ ਯਾਤਰੀ ਜਿਹੜੇ ਹੈਗੇ ਉਹ ਇਸ ਗੱਡੀ ਚੋਂ ਉਤਰਨਗੇ। ਬਿਲਕੁਲ ਅਸੀਂ ਫਗਵਾੜੇ 'ਚ ਪਹੁੰਚ ਚੁੱਕੇ ਹਾਂ, 6 ਕਿਲੋਮੀਟਰ ਫਗਵਾੜਾ ਇਸ ਵੇਲੇ ਰਹਿ ਚੁੱਕਾ। ਤਾਂ ਕੋਸ਼ਿਸ਼ ਕਰਾਂਗੇ ਵੀ ਐਕਸਪੀਰੀਅੰਸ ਜਿਹੜਾ ਜਲੰਧਰ ਕੈਂਟ ਤੋਂ ਫਗਵਾੜੇ ਤੱਕਰ ਦਾ ਜਿਹੜਾ ਐਕਸਪੀਰੀਅੰਸ ਹੈਗਾ, ਉਹਦੇ ਬਾਰੇ ਜਾਣੂ ਕਰਾਉਣ ਵਾਸਤੇ। ਆ ਦੇਖੋ, ਬਿਲਕੁਲ ਟੇਬਲ ਲੱਗਿਆ ਗਿਆ, ਲੈਪਟਾਪ ਤੇ ਕੰਮ ਕਰ ਰਹੇ ਨੇ। ਇਹ ਸੁਵਿਧਾਵਾਂ ਜਿਹੜੀ ਹੈਗੀ ਹੈ, ਇਹ ਸੁਵਿਧਾ ਵੰਦੇ ਭਾਰਤ ਵਿੱਚ ਲੋਕਾਂ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਬਿਲਕੁਲ ਜਿਹੜੇ ਵੰਦੇ ਭਾਰਤ ਦੇ ਜਿਹੜੀ ਮੇਨਟੇਨੈਂਸ ਕਰਦੇ ਨੇ ਇੰਜੀਨੀਅਰ ਜਿਹੜੇ ਹੈਗੇ ਨੇ, ਉਹ ਪੂਰਾ ਸਟਾਫ ਹੈਗਾ, ਉਹਨਾਂ ਨਾਲ ਥੋੜੀ ਜਿਹੀ ਗੱਲਬਾਤ ਜ਼ਰੂਰ ਅਸੀਂ ਕਰਾਂਗੇ। ਆਖਰਕਾਰ ਕੀ ਕੀ ਫੈਸਿਲਿਟੀਜ਼ ਆਮ ਯਾਤਰੀ ਜਿਹੜੇ ਹੈਗੇ ਉਹਨਾਂ ਨੂੰ ਇਸ ਗੱਡੀ ਦੇ ਵਿੱਚ ਮਿਲੇਗੀ?
ਬੇਸਿਕਲੀ ਜਿਹੜੀ ਇਹ ਟ੍ਰੇਨ ਡਿਜ਼ਾਈਨ ਕੀਤੀ ਗਈ ਹੈ ਨਾ, ਪੁਰਾਣੀਆਂ ਟ੍ਰੇਨਾਂ ਦੇ ਵਿੱਚ ਜਰਕ ਲੱਗਣ ਦੀ ਪ੍ਰੋਬਲਮ ਆਉਂਦੀ ਸੀ। ਪੈਸੇਂਜਰ ਕਹਿੰਦਾ ਸੀ ਕਿ ਝਟਕੇ ਲੱਗਦੇ ਜਦੋਂ ਗੱਡੀ ਚੱਲਦੀ ਹੈ ਜਾਂ ਰੁਕਦੀ ਹੈ। ਬਟ ਇਹ ਟ੍ਰੇਨ ਜਿਹੜੀ ਹੈ, ਇਹਦਾ ਆਪਰੇਸ਼ਨ ਬਹੁਤ ਸਮੂਥ ਹੈ, ਜਰਕ ਫ੍ਰੀ ਆਪਰੇਸ਼ਨ ਹੈ, ਹਾਈ ਸਪੀਡ ਹੈ, ਸੇਫਟੀ ਫੀਚਰਸ ਬੜੇ ਵਧੀਆ ਨੇ, ਐਸਥੈਟਿਕ ਲੁੱਕਸ ਬਹੁਤ ਵਧੀਆ ਡਿਜ਼ਾਈਨ ਕੀਤਾ ਗਿਆ ਹੈ। ਜਿਹੜੇ ਵਿਦੇਸ਼ੀ ਲੋਕ ਸਾਡੇ ਦੇਸ਼ 'ਚ ਆਉਂਦੇ ਨੇ ਜਾਂ NRIs ਵਾਪਸ ਆਉਂਦੇ ਨੇ, ਉਹਨਾਂ ਨੂੰ ਫੀਲ ਹੁੰਦਾ ਹੈ ਕਿ ਇੰਡੀਆ 'ਚ ਕੁਝ ਕੰਮ ਹੋ ਰਿਹਾ ਹੈ, ਇੰਡੀਆ 'ਚ ਹੁਣ ਲੋਕਲ ਲੈਵਲ ਤੇ ਤਰੱਕੀ ਹੋ ਰਹੀ ਹੈ। ਜਿਹੜਾ ਇਹਦਾ ਡਿਜ਼ਾਈਨ ਹੈ, ਉਹ ਸਾਡੇ ਰੇਲਵੇ ਦੇ ਇੰਜੀਨੀਅਰਸ ਨੇ ਐਸਸੀਐਫ ਕੋਚ ਫੈਕਟਰੀ ਚੇਨਈ ਮਦਰਾਸ ਦੇ ਵਿੱਚ ਬਣਾਇਆ, ਡਿਵੈਲਪ ਕੀਤਾ ਤੇ ਬਾਕੀ ਮੇਨਟੇਨੈਂਸ ਇੰਜੀਨੀਅਰਸ ਦੀ ਟੀਮ ਹਮੇਸ਼ਾ ਇਹਦੇ ਨਾਲ ਚੱਲਦੀ ਹੈ ਦੇਖਣ ਵਾਸਤੇ ਕਿ ਕਿਸੇ ਤਰ੍ਹਾਂ ਦੀ ਕੋਈ ਟੈਕਨੀਕਲ ਪ੍ਰੋਬਲਮ ਰਸਤੇ 'ਚ ਵੀ ਨਾ ਆਵੇ ਕਿਸੇ ਨੂੰ। ਤੇ ਪੈਸੇਂਜਰ ਓਰੀਐਂਟਡ ਹੈ, ਫਾਇਰ ਸਮੋਕ ਡਿਟੈਕਸ਼ਨ ਸਿਸਟਮ ਲੱਗਾ ਹੋਇਆ ਹੈ। ਕਿਸੇ ਤਰ੍ਹਾਂ ਦੀ ਕੋਈ ਘਟਨਾ, ਅਣਸੁਖਾਵੀਂ ਘਟਨਾ ਨਾ ਹੋ ਸਕੇ, ਉਹਦੇ ਵਾਸਤੇ CCTV ਕੈਮਰੇ ਲੱਗੇ ਨੇ, ਆਡੀਓ ਵੀਡੀਓ ਰਿਕਾਰਡਿੰਗ ਹੈਗੀ ਹੈ। ਇਸ ਤਰੀਕੇ ਨਾਲ ਪੈਸੇਂਜਰਸ ਦੀ ਸੇਫਟੀ ਦਾ ਹਰ ਪਾਸੋਂ ਧਿਆਨ ਰੱਖਿਆ ਗਿਆ।
ਤਾਂ ਬਿਲਕੁਲ ਜਿਹੜੇ ਇੰਜੀਨੀਅਰ ਹੈਗੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਾਫ਼ ਕੀਤਾ ਕਿ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਯਾਤਰੀਆਂ ਨੂੰ ਮੁਹੱਈਆ ਕਰਾਉਣ ਲਈ ਇਹਦੇ ਵਿੱਚ ਹਰ ਇੱਕ ਤਰ੍ਹਾਂ ਦੀ ਸੁਵਿਧਾ ਜਿਹੜੀ ਹੈਗੀ ਆ ਉਹ ਦਿੱਤੀ ਗਈ ਹੈ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈਗੀ ਉਹ ਨਾ ਹੋ ਸਕੇ। ਬਿਲਕੁਲ ਤੁਸੀਂ ਇਸ ਵੇਲੇ ਹਰ ਇੱਕ ਅਨਾਉਂਸਮੈਂਟ ਹੁੰਦੀ ਆ, ਅਨਾਉਂਸਮੈਂਟ ਦੇ ਨਾਲ ਨਾਲ ਉਹੀ ਅਨਾਉਂਸਮੈਂਟ ਜਿਹੜੀ ਡੱਬੇ ਦੇ ਅੰਦਰ LED ਲੱਗੀ ਆ ਉਹਦੇ ਉੱਤੇ ਅੰਕਿਤ ਹੁੰਦੀ ਆ, ਉਹਦੇ ਉੱਤੇ ਦਿਖਾਈ ਜਾਂਦੀ ਹੈ।
All your belongings with you.
Station ਆਉਣ ਤੋਂ ਪਹਿਲਾਂ ਹਰੇਕ ਤਰ੍ਹਾਂ ਦੀ ਅਨਾਉਂਸਮੈਂਟ ਜਿਹੜੀ ਹੈਗੀ ਆ ਉਹ ਜਿਹੜੇ ਅੰਦਰ ਸਪੀਕਰ ਲੱਗੇ ਹੋਏ ਆ ਤੇ ਗੱਡੀ ਦੇ ਵਿੱਚ, ਉਹਦੇ ਵਿੱਚ ਅਨਾਉਂਸਮੈਂਟ ਜਿਹੜੀ ਬਿਲਕੁਲ ਗੱਡੀ 'ਚ ਹੁਣ ਅਨਾਉਂਸਮੈਂਟ ਹੋਈ ਆ ਕਿ ਦਰਵਾਜ਼ੇ ਜਿਹੜੇ ਹੈਗੇ ਆ ਖੱਬੇ ਹੱਥ ਯਾਨੀ ਕਿ ਲੈਫਟ ਸਾਈਡ ਤੋਂ ਖੁੱਲਣਗੇ, ਤਾਂ ਯਾਤਰੀ ਜਿਹੜੇ ਹੈਗੇ ਖੱਬੇ ਪਾਸੇ ਆਪਣਾ ਸਮਾਨ ਲੈ ਕੇ ਪਹੁੰਚ ਜਾਣ।
Thank you for traveling with Indian Railways.
ਤਾਂ ਬਿਲਕੁਲ ਇਸ ਵੇਲੇ ਅਸੀਂ ਫਗਵਾੜੇ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ, ਜਿੱਥੇ ਕਿ ਜਿਹੜੇ ਲੋਕ ਹੈਗੇ ਨੇ, ਫਗਵਾੜੇ ਦੇ ਸਥਾਨਕ ਲੋਕ ਹੈਗੇ ਨੇ, ਉਹਨਾਂ ਵੱਲੋਂ ਵੀ ਇੱਕ ਪ੍ਰੋਗਰਾਮ ਰੱਖਿਆ ਗਿਆ ਔਰ ਗੱਡੀ ਦਾ ਸਵਾਗਤ ਕਰਨ ਲਈ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਉੱਥੇ ਵੀ ਫਗਵਾੜੇ ਦੇ ਵਿੱਚ ਵੀ ਕੋਸ਼ਿਸ਼ ਕਰਾਂਗੇ ਉਹ ਵੀ ਤਸਵੀਰਾਂ ਦਿਖਾਉਣ ਦੀ।
ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਫਗਵਾੜਾ ਦੇ ਵਿੱਚ ਵੀ ਗੱਡੀ ਦਾ ਸਵਾਗਤ ਕਰਨ ਲਈ ਲੋਕਾਂ ਦੀ ਭੀੜ ਜਿਹੜੀ ਹੈਗੀ ਉਮੜੀ ਹੋਈ ਆ ਔਰ ਆਪਣਾ ਹੱਥ ਹਿਲਾ ਕੇ ਗੱਡੀ ਦਾ ਸਵਾਗਤ ਕਰ ਰਹੇ ਨੇ। ਵੰਦੇ ਭਾਰਤ ਦਾ ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਬਿਲਕੁਲ ਢੋਲ ਨਗਾਰੇ ਵਜਾ ਕੇ ਗੱਡੀ ਦਾ ਸਵਾਗਤ ਕੀਤਾ ਜਾ ਰਿਹਾ, ਭੰਗੜੇ ਪਾਏ ਜਾ ਰਹੇ ਨੇ। 2 ਅੰਮ੍ਰਿਤ ਭਾਰਤ ਤੇ 6 ਵੰਦੇ ਭਾਰਤ ਦਾ ਉਦਘਾਟਨ ਪ੍ਰਧਾਨ ਮੰਤਰੀ ਮੋਦੀ ਵੱਲੋਂ ਕੀਤਾ ਗਿਆ। ਵੀਸੀ ਰਾਹੀਂ ਹਰੀ ਝੰਡੀ ਦੇ ਕੇ ਸਵਾਗਤ ਕੀਤਾ ਗਿਆ। ਵੀਸੀ ਰਾਹੀਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਇਹਨਾਂ ਗੱਡੀਆਂ ਨੂੰ ਔਰ ਪ੍ਰਧਾਨ ਮੰਤਰੀ ਮੋਦੀ ਵੱਲੋਂ ਇੱਕ ਤੋਹਫਾ, ਨਵੇਂ ਸਾਲ ਦਾ ਇੱਕ ਤੋਹਫਾ ਪੰਜਾਬ ਨੂੰ ਦਿੱਤਾ ਗਿਆ। ਔਰ ਇਹ ਗੱਡੀ ਦੀ ਜਿਹੜੀ ਮੋਹਰਲਾ ਹਿੱਸਾ, ਜਿਹੜਾ ਇੰਜਣ ਵਾਲਾ ਹਿੱਸਾ ਹੈ, ਉਹ ਹੈਗਾ। ਇਹਦੇ ਮੋਹਰਲੀਆਂ ਤਸਵੀਰਾਂ ਵੀ ਅਸੀਂ ਜਿਹੜੀਆਂ ਅੱਗੇ ਦੀਆਂ ਤਸਵੀਰਾਂ, ਬਿਲਕੁਲ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਇਹ ਵੰਦੇ ਭਾਰਤ ਟ੍ਰੇਨ ਹੈਗੀ ਹੈ ਜਿਹੜੀ ਕਿ ਅੱਜ ਪ੍ਰਧਾਨ ਮੰਤਰੀ ਵੱਲੋਂ ਪੰਜਾਬ ਨੂੰ ਇੱਕ ਤੋਹਫਾ ਦਿੱਤਾ ਗਿਆ ਨਵੇਂ ਸਾਲ ਦਾ। ਤੇ ਅਸੀਂ ਵੀ ਸਫ਼ਰ ਇਸ ਗੱਡੀ ਵਿੱਚ ਕੀਤਾ ਕਿ ਅਸੀਂ ਜਲੰਧਰ ਕੈਂਟ ਤੋਂ ਲੈ ਕੇ ਫਗਵਾੜਾ ਤੱਕ ਪਹੁੰਚੇ ਹਾਂ ਔਰ ਮਿਨੀਮਮ ਸਾਨੂੰ 10 ਕੁ ਮਿੰਟ ਦਾ ਸਮਾਂ ਲੱਗਾ ਫਗਵਾੜਾ ਪਹੁੰਚਣ ਤੱਕ। ਔਰ ਤਮਾਮ ਜਿਹੜੇ ਅੰਦਰ ਯਾਤਰੀ ਜਿਹੜੇ ਦਿੱਲੀ ਨੂੰ ਜਾਂ ਲੁਧਿਆਣੇ ਨੂੰ ਚੱਲੇ ਆ, ਉਹਨਾਂ ਨੇ ਵੀ ਆਪਣਾ ਐਕਸਪੀਰੀਅੰਸ Dainik Savera TV ਨਾਲ ਸ਼ੇਅਰ ਕੀਤਾ। ਔਰ ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ Dainik Savera TV. ਤੇ ਮੈਨੂੰ ਤੇ ਮੇਰੇ ਕੈਮਰਾਮੈਨ ਨੂੰ ਦਿਓ ਇਜਾਜ਼ਤ। ਧੰਨਵਾਦ।